ਪਿਆਰ ਕਰਦੇ ਆ ਪਹਿਲਵਾਨਾ, ਇੱਕ ਜੱਫਾ ਲਾ ਦੇ ਆ, ਦੁਨੀਆ ਨਚਾ ਦੇ ਪਹਿਲਵਾਨਾ, ਸਿਰਾ ਹੋ ਜਾਣਾ ਹੈ। ਤਾੜੀ ਮਾਰੋ ਵਜ਼ੀਰ ਭੁੱਲਰ ਵਾਲਿਓ, ਜੇ ਜੱਫਾ ਵੇਖਣਾ ਚਾਹੁੰਦੇ ਹੋ। ਬੱਲੇ ਬੱਲੇ ਬਤਾਲੇ ਵਾਲਿਆ, ਮੇਲਾ ਨੱਚ ਉੱਠਿਆ। ਬੱਲੇ ਬੱਲੇ।
ਵਿਸ਼ਾਲ ਜੀ, ਇੱਕ ਜਣਾ, ਕਿਉਂਕਿ ਭਰਾ ਆਪਾਂ ਉਲਝ ਨਾ ਜਾਈਏ, ਬਾਅਦ ਚ ਪੈਸੇ ਦਵਾਉਣ ਲੱਗੇ ਆ ਭਰਾ ਇੱਕ ਜਾਣੇ ਕੋ ਆਪਾਂ ਪੈਸੇ ਬੁਲਾਈ ਜਾਣੇ ਆ। ਧੰਨਵਾਦ। ਆਓ ਵੇਖੋ ਪੁੱਠੀ ਕੈਂਚੀ ਕਰੇ ਸਿੱਧੀ ਕੈਂਚੀ, ਉਹ ਕਰਦੇ ਆ ਰਾਹ ਬੰਦ। ਮੈਂ ਭੁੱਲਰ ਵੰਸ਼ ਭੁੱਲਰ ਤੇ ਸੁਖਰਾਜ ਭੁੱਲਰ ਸਟਾਰ ਵਾਲਿਆਂ ਵੱਲੋਂ ਆ ਰੇਡ 1100 ਦੀ। ਸੁਖਮਨ ਇੱਕ ਪਾਸੇ ਮੇਰੇ ਮਿੱਤਰੋ, ਅੱਚੀ ਉਪਲਾਂ ਵਾਲਾ ਸੁਖਮਨ 1101, 1102। ਉਹ ਫਿਰਦੇ ਕਾਕੇ, ਉਹ ਪੈਂਦੇ ਪਟਾਕੇ, ਹੁੰਦੀ ਆ ਪੂਰੀ ਲਾਲਾ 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 ਲਾਲਾ। ਉਪਲਾਂ ਵਾਲਾ
ਛਾਣੇ ਮੁੰਡਾ kabaddi ਪਾਉਣ ਲਈ ਅੱਗੇ ਨੂੰ ਵਾਧਾ ਹੋਇਆ ਹੈ। ਚਾਰ ਜਾਫੀਆਂ ਵਿੱਚੋਂ ਰਤਨਗੜੀ ਨਾਲ ਪੈ ਗਿਆ ਪਿੱਚ, ਚੱਲ ਰਿਹਾ ਮੁਕਾਬਲਾ। ਜੇ ਰੇਡਰ ਭੱਜ ਗਿਆ ਜਾਂ ਜੱਫਾ ਲੱਗ ਗਿਆ, ਤਾੜੀਆਂ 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 ਤਾੜੀਆਂ। Kabaddi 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 kabaddi. ਵਾਹ ਉਹ ਮੁੰਡਿਆ, ਤਾੜੀਆਂ ਮਾਰ।
1100 ਦੇ ਵੱਡੇ ਮਾਣ ਪੋਦੇ ਕੀਤੇ ਜੱਸਿਆ ਭੇਜ ਕਿਸੇ ਨੂੰ ਆਪਾਂ ਆ 1100 ਦੇਣਾ ਹੈ। ਅੰਗਰੇਜ਼ ਸਿੰਘ ਬਿੱਲੇ ਦਾ ਭਤੀਜਾ। ਆਓ ਆਓ, ਬੱਲੇ ਬੱਲੇ ਬੱਲੇ।
ਸਿਰਾ ਲਾ।